ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਪਹਿਲਾਂ ਤਾਂ ਸਾਰਿਆਂ ਨੂੰ ਹੋਲੀ ਦੀਆਂ ਹਨਾ ਬਹੁਤ ਬਹੁਤ ਮੁਬਾਰਕਾਂ, ਹੋਲੇ ਮਹੱਲੇ ਦੀਆਂ ਲੱਖ ਲੱਖ ਮੁਬਾਰਕਾਂ ਸਾਰੇ ਹਨਾ ਸਾਡੇ YouTube family ਮੈਂਬਰਾਂ ਨੂੰ। ਬਾਕੀ ਜਿਹੜੇ ਵੀ ਆਪਣੇ ਬਾਹਰ ਦੇ ਹਨਾ, ਐਮਪੀ, ਯੂਪੀ, ਬਿਹਾਰ, ਕਰਨਾਟਕਾ, ਜਿੱਥੇ ਤੱਕ ਵੀ ਜੁੜੇ ਆ, ਸਾਰਿਆਂ ਨੂੰ ਮੇਰੇ ਕੰਨੀ ਤੇ ਹੋਲੀ ਦੀਆਂ, ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਬਾਕੀ ਚੱਲਦੀ ਆ ਜੀ ਅੱਜ ਕਰਤਾਰ ਗੱਗੂ ਕੋਲੇ ਲੈ ਕੇ ਆਏ ਆ। ਆਹ ਬੜਾ ਸਿਆਪਾ ਔਰ ਬੜੀਆਂ ਲਾਈਨਾਂ ਵੀ ਬਾਈ ਹਨਾ, ਹੱਥਾਂ ਨਾਲ ਚੱਕ ਕੇ ਮਸ਼ੀਨ ਕੱਢਣੀ ਪੈਂਦੀ ਆ।
ਹੋਰ
ਵੀ ਉਹ ਦੇਖੋ ਹੁਣ ਬੰਦਾ ਚੱਕਣ ਲੱਗਿਆ, ਬਚੀ ਚੱਕਦਾ ਹਨਾ, ਉਹਦੇ ਬਾਅਦ ਉਹ ਰਾਜੂ ਹੁਣ ਹੌਲੀ ਹੌਲੀ ਮਸ਼ੀਨ ਕੱਢੂਗਾ। ਬਾਈ ਗੱਗੂ, ਕਿੱਦਾਂ ਗੱਗੂ?
ਹਾਂਜੀ, ਵਧੀਆ ਬਾਈ ਸਾਰੇ, ਤੁਸੀਂ ਦੱਸੋ?
ਹੋਰ ਠੀਕ ਆ?
ਜਮਾ ਓਕੇ ਬਈ, ਚੜ੍ਹਦੀ ਕਲਾ।
ਹੂੰ
ਹੂੰ ਚਲਾਉਣੇ ਬਸ ਰਣਿੰਦਰ, ਬਸ ਆਹ ਰਾਹ ਦੀ ਦਿੱਕਤ ਹੈ ਨਾ, ਰਾਹ ਨਹੀਂ ਮੈਂ ਆਪਣੇ ਤਾਂ ਹੁਣ ਪਹੀਏ ਸਮਾਰ ਕੇ ਰੱਖਦੇ ਆ।
ਹਾਂ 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 ਆ ਦੇ ਲਾ।
ਇਹ ਨਹੀਂ ਉਹ ਕਰਦੇ ਹੈਗੇ, ਇਹ ਤਾਂ ਇੱਥੇ ਧੱਕੜ ਨੇ ਜਿਵੇਂ ਜਾਂਦੀ ਹੈ, ਕਹਿੰਦਾ ਜਾਣ ਦੇ। ਇਹ ਤਾਂ ਟਰੈਕਟਰ ਵਾਲੇ ਰਾਹ ਨੂੰ ਕਹਿੰਦੇ ਨਿਕਲ ਜਾਏਗੀ ਗੱਡੀ।
ਹਾਂ ਦੇ ਗੁਜਰਾਤ ਚ ਬਈ ਆ ਤਾਂ ਫੇਰ ਐਮਪੀ ਦੇ ਵਿੱਚ ਠੀਕ ਆ।
ਹਾਂ, ਗੁਜਰਾਤ ਚ ਇਦੋਂ ਵੀ ਉਹ
ਉਹ ਟਰੈਕਟਰ ਛੋਟੇ ਆ ਨਾ ਉੱਥੇ, ਟਰੈਕਟਰ ਆ ਵੀ ਉੱਥੇ ਜੰਗਲ ਆ, ਪੇੜ ਆ ਨਾ ਉੱਥੇ, ਆਏ ਹੋਣਾ ਦਾ ਉੱਪਰ ਇਹ।
ਸਾਰੇ ਕਿਤੇ ਹੀ ਆ। ਆਹ ਦੇਖ ਤਾਰਾਂ ਉਰੇ ਫੇਰ ਆ ਗਈਆਂ ਬੜੇ।
ਹਾਂ, ਪਰ ਇੱਕ ਗੱਲ ਦੇਖੀ ਆ ਮੈਂ, ਜਿਵੇਂ ਆਪਣੇ ਹੋਲੀ ਦਾ ਤਿਉਹਾਰ ਬਿਲਕੁਲ ਖਤਮ ਹੋ ਗਿਆ, ਇੱਥੇ ਵੀ ਮੈਨੂੰ ਖਤਮ ਜਿਹੀ ਹੁੰਦਾ ਲੱਗਦਾ ਹਨਾ।
ਹਾਂ, ਨਹੀਂ ਇੱਥੇ ਪਤਾ ਕੀ ਹੈ, ਜਿਵੇਂ ਕਿਸੇ ਦੇ ਕੋਈ ਮਰਗਤ ਨਹੀਂ ਹੋ ਜਾਂਦੀ, ਉਹ ਉਹ ਕਰਦੇ ਨੇ, ਰੰਗ ਪਾਉਂਦੇ ਨੇ ਉਹਨਾਂ ਤੇ।
ਹਾਂ, ਅੱਜ ਦੇ ਦਿਨ
ਹਾਂ, ਇਹ ਹੁਣ ਨਾ ਰੰਗ ਪਾਉਣਗੇ, ਸਰਦਾਈ ਜੀ ਬਣਾਇਆ ਕਰ, ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਆਉਂਦੇ ਨੇ ਪਿੰਡ ਵਾਲੇ, ਐਂ ਕਰਕੇ ਜਾਂਦੇ, ਐਂ ਮਨਾਉਂਦੇ ਨੇ ਇਹ।
ਅੱਜ। ਹਾਂ
ਜਿਹਦੀ ਮਰਗਤ ਹੋਈ ਹੁੰਦੀ ਉਹੀ ਉਹ ਕਰਦਾ।
ਹਾਂ, ਨਹੀਂ ਕਣਕਾਂ ਵੀ ਐਤਕੀ ਤਕੜੀਆਂ ਹੈ ਹਨਾ।
ਇਹਨਾਂ ਦੇ ਆਹ ਫਰਕ ਆ। ਹਾਂ, ਪਹਿਲਾਂ ਇੱਥੇ ਚੱਲਦੀ ਸੀ ਆਪਣੀ ਹੀਰਾ, ਪਿਛਲੀ ਵਾਰ ਪਿਛਲੀ ਵਾਰ ਇੱਥੇ ਚੱਲਦੀ ਸੀ ਹੀਰਾ।
ਹੈਂ, ਅੱਛਾ
ਆਹ ਉਰੀ ਖਿੱਚੀਆਂ ਹੋਈਆਂ ਨੇ ਫੋਟੋਆਂ, ਰੀਲਾਂ ਬਣਾਈਆਂ ਹੋਈਆਂ ਉੱਥੇ।
ਠੀਕ ਹੈ ਠੀਕ ਹੈ।
ਹਾਂ, ਅੱਛਾ ਆਪਣੇ ਕੋਲ ਹੀ ਐਤਕੀ ਏਰੀਆ, ਟੈਨਸ਼ਨ ਨਾ ਲੈ।
ਹਾਂ ਹਾਂ, ਨਹੀਂ ਆਪਾਂ ਨਹੀਂ ਵੱਢਣਾ ਇਹ,
ਹੂੰ ਜਿੰਨਾ ਕੁ ਆਪਣੇ ਕਰਮਾਂ 'ਚ ਉਹ ਤਾਂ ਖੋਇਆ ਨਹੀਂ ਜਾਂਦਾ ਹੈਗਾ।
ਉਹ ਤਾਂ ਕਿਤੇ ਨਹੀਂ ਜਾਂਦਾ।
ਹੂੰ
ਬਾਕੀ ਜਿਹੜਾ ਜਿਹਦੇ ਕੰਮ ਆ, ਜੇ ਆਪਾਂ ਕਹੀ ਵੀ ਆਪਾਂ ਤੇ ਵੱਢ ਵੀ ਸਾਰਾ ਨਹੀਂ, ਸਾਰਾ ਆਪਾਂ ਵੀ ਨਹੀਂ ਵੱਢ ਸਕਦੇ।
ਹਾਂ, ਆ ਸਾਰੇ ਆਪਾਂ ਵੀ ਨਹੀਂ ਵੱਢਦੇ, ਜਿਹਦੇ ਜਿੰਨਾ ਲਿਖਿਆ ਉਹਨਾਂ ਵੱਢ ਕੇ ਜਾਣਾ।
ਹਾਂ, ਉਹ ਤਾਂ ਦਾਣਾ ਪਾਣੀ ਜਿਹੜਾ ਬੰਦੇ ਨੇ ਚੁੱਕ ਕੇ ਜਾਣਾ, ਮਾਲਕ ਨੇ ਜਿਹੜਾ ਖਿਲਾਰਤਾ ਹੈ ਕਿ ਨਹੀਂ ਹੈ।
ਹਾਂ, ਇੱਥੇ ਕਿਹੜਾ ਪਤਾ ਸੀ ਵੀ ਦੁਬਾਰੇ ਆਵਾਂਗੇ, ਇੱਥੇ ਕਿਹੜਾ ਪਤਾ ਸੀ ਆ ਘਰ ਚ ਦੁਬਾਰੇ ਆਵਾਂਗੇ।
ਦੇਖ ਲੈ ਕਿਸਮਤ ਆ, ਹੁਣ ਐ ਨਹੀਂ ਪਤਾ ਵੀ ਇੱਥੇ ਆਏ ਆ, ਕਿਆ ਪਤਾ ਪਿੰਡ ਨੂੰ ਜਾਣਾ ਕਿ ਨਹੀਂ ਜਾਣਾ ਹਨਾ।
ਪਿਛਲੀ ਵਾਰ ਇੱਥੇ ਰੋਟੀ ਖਾਧੀ ਸੀ। ਹਾਂ, ਪਤਾ ਹੀ ਨਹੀਂ ਹੈਗਾ।
ਬਾਕੀ ਜੋ ਹੋਣੀ ਆ ਉਹਨੂੰ ਤਾਂ ਕੋਈ ਟਾਲ ਨਹੀਂ ਸਕਦਾ।
ਇਹ ਤਾਂ ਹੈ।
ਹੁਣ ਇੱਕ ਹੌਲੀ ਹੌਲੀ ਮਸ਼ੀਨ ਲਿਆ ਕੇ, ਹਜੇ ਮਸ਼ੀਨ ਲੰਘੀ ਹੀ ਨਹੀਂ ਨਾ। ਇੱਕ ਇਹਨਾਂ ਨੂੰ ਕੁਹਾੜੀਆਂ ਲੈ ਕੇ ਦਿੰਦਾ ਅੱਜ, ਇਹਨਾਂ ਨੂੰ ਕੁਹਾੜੀਆਂ ਲੈ ਕੇ ਦਿੰਦਾ ਵੀ ਜਿੱਥੇ ਤੁਹਾਡਾ ਟਾਹਣਾ ਲੱਗਦਾ ਹੈ।
ਹੈਗੀਆਂ ਨੇ ਇਹਨਾਂ ਲਵੇ, ਹੈਗੀਆਂ ਨੇ, ਉਹ ਲਿਆਵਾਂਗੇ ਉਹ ਇੱਕ ਦੂਜੇ ਨਾਲ।
ਹੈਂ ਹਾਂ, ਫੋਰਮੈਨ ਵੀ ਮੂਹਰੇ ਮੂਹਰੇ ਤਾਰਾਂ ਚਕਾ ਚਕਾ ਕੇ ਆ। ਲਾਈਟ ਤਾਂ ਨਹੀਂ ਹੈਗੀ, ਤਾਰਾਂ ਦੂੰਗਾ ਵੀ ਥੱਲੇ ਨਹੀਂ ਉਤਰੀਦਾ, ਹੱਥ ਨਹੀਂ ਦੇਈਦਾ ਕਿ ਮਸ਼ੀਨ ਥੱਲੇ ਵੀ ਬਚੀ ਥੱਲੇ ਉਤਰ ਜਾਂਦਾ ਜਦੇ।
ਅੱਜ ਤੂੜੀ ਵਾਲੇ ਦਾ ਵੀ ਕਰਦੇ ਆ, ਚਲਾਏ ਦਿੰਨੇ ਆ, ਅੱਜ ਲਾਂਗਾ ਸੁੱਤਾ ਪਿਆ ਉਹ, ਉਹ ਤੇ ਲਾਂਗਾ ਬਾਵਾ ਉਹ ਚ ਹੈ।
ਨਹੀਂ ਚਲਾਤੀ ਗੱਲ ਅਸੀਂ, ਚਲਾਤੀ ਗੱਲ
ਅੱਛਾ ਉੱਥੇ ਨਾ ਇੱਥੇ ਪੂਰਾ ਵਧੀਆ ਕੰਮ ਇੱਥੇ ਚਲਾ ਦਿੰਨੇ ਆ ਪੂਰੇ ਨਾਲ, ਸੌ ਡੂਢ ਸੌ ਟਰਾਲੀ ਵਧੀਆ ਆਰਾਮ ਤੋਂ ਹੋਊਗੀ।
ਸਾਹਮਣੇ ਪੰਪ ਤੇ। ਨਾ ਨਾ ਇੱਥੇ ਹੀ ਵਧੀਆ ਯਾਰ, ਇੱਥੇ ਹੀ ਖੜਾ ਦੇਣੀ ਆਪਾਂ ਨੇ, ਇੱਥੇ ਹੀ ਆਪਾਂ ਖੜਾ ਦੇਣੀ ਮਸ਼ੀਨ, ਆਪਾਂ ਲਿਜਾਣੀ ਓ ਨਹੀਂ।
ਕੋਈ ਘਰ ਨਹੀਂ ਕਰਾਉਂਦਾ, ਆਪਣੇ ਆਪਣੇ ਆਸਰੇ ਖੜੇ ਨੇ ਸਾਰੇ ਵਿਸ਼ਵਾਸ ਤੇ। ਹਾਂ ਨਾ ਮਸ਼ੀਨ ਉੱਥੇ ਹੈਗਾ ਸਰਪੰਚ ਦਾ ਖੇਤ, ਉੱਥੇ ਰੋਕ ਦਾਂਗੇ।
ਹਾਂ
ਆਹ ਸਿਆਪਾ
ਹੋਰ ਮੈਂ ਨਾ ਅੱਜ ਇੱਕ ਅੱਜ ਇੱਕ ਨਾ ਕੁਹਾੜੀ ਦਾ ਪੰਗਾ ਨਿਬੇੜ ਕੇ ਆਈਏ ਯਾਰ, ਚੱਲੀਏ ਨਾ ਹਨਾ।
ਲੈ ਕੇ ਆਉਣਾ ਦਾਰ ਕੁਹਾੜੀ ਜੀ। ਹਾਂ,
ਤਿੰਨ ਤੂੜੀ ਦੋਏ ਮਸ਼ੀਨਾਂ ਦੇ ਕੇ ਕੁਹਾੜੀ ਧਰੀਏ ਹਨਾ।
ਕਰ ਲੈ ਦਾ ਜਾਂ ਮਿਲ ਗਿਆ ਦਾ ਲਿਆ।
ਆਹੋ
ਨਾ ਦੂਜਾ ਮਿਲ ਜਾਂਦਾ ਨਾ ਤਿੱਖਾ ਜਿਹਾ।
ਹੂੰ,
ਉਹ ਐ ਜਿੱਥੇ ਟਾਹਣੀ ਲੱਗਦੀ ਹੈ ਜਦੇ ਆਪਣੀ ਮਾਰ ਕੁਹਾੜੀ ਜਦੇ ਵੱਢ ਕੇ ਸਿੱਟਦੇ ਪਰੇ ਹਨਾ। ਉਦੋਂ ਦਾ ਖੇਤ ਵਾਲਿਆਂ ਨੇ ਦੇ ਦਿੱਤੀ ਜਿੱਦਾਂ ਪਹਿਲੇ ਦਿਨ ਮੂਰਤ ਕਰਨ ਗਏ ਤੇ। ਇਹਨਾਂ ਨੂੰ ਚਲਾ ਕੇ ਕਟਰ ਪਾ ਕੇ ਆਪਾਂ ਚੱਲੀਏ ਫੇ ਤੂੰ ਮਸ਼ੀਨ ਤੂੜੀ ਵਾਲੀ ਉਹਦੇ ਰਾਮਵੀਰ ਦੇ ਬਣਾ ਕੇ, ਠੀਕ ਆ?
ਲੈ ਆਉਣਾ ਲੈ।
ਹਾਂ, ਆ ਜਾਣੇ ਇੱਥੇ ਹੋਰ ਆ ਗਿਆ ਕੋਈ ਤੂੰ ਉਹਦੇ ਜੋੜਦਾ, ਮੈਂ ਰੋਟੀ ਲਿਆ ਦਿੰਦਾ ਇਹਨਾਂ ਨੂੰ। ਸੀਟ ਇਹ ਪਿੱਛੇ ਬਹੁਤ ਕਰਕੇ ਬਹਿੰਦਾ ਰਾਜੂ, ਜਿਵੇਂ ਬਹੁਤ ਸੱਤ ਅੱਠ ਫੁੱਟ ਦਾ ਕੱਦ ਹੁੰਦਾ। ਗੇਅਰ ਪਾਉਣ ਲੱਗੇ ਸਾਰੇ ਸੀਟ ਪਲੇਟ ਜਾਂਦਾ, ਤੂੰ ਹੀ ਉਹ ਲਾ ਲੈਂਦਾ। ਇਹ ਗੱਗੂ ਉਹਨਾਂ ਦਾ ਏਰੀਆ ਇੱਥੇ ਹਨਾ, ਇਹਨਾਂ ਦੀ ਮਸ਼ੀਨਾਂ ਆਉਂਦੀਆਂ ਹੁੰਦੀਆਂ। ਐਤਕੀ ਇਹਨਾਂ ਦੀ ਮਸ਼ੀਨਾਂ ਨਾ ਦੋਏ ਆ ਵਿਸ਼ਾਲਾਂ, ਉਹਦੇ ਕਰਕੇ ਉਹ ਕਿਤੇ ਹੋਰ ਫਸ ਗਈਆਂ। ਇਹ ਕਹਿੰਦੇ ਵੀ ਅੱਜ ਇੱਧਰ ਫੇ ਹਨਾ ਵੀ ਤੂੰ ਲੈ ਕੇ ਆ ਮਸ਼ੀਨ। ਬਾਕੀ ਆ ਬਾਈ ਦੀਆਂ ਮੁੱਛਾਂ ਦੇਖ ਲਓ ਤੁਸੀਂ, ਹੈਂ।
ਅੱਛਾ ਦਿਖਾ ਦੋ
राजस्थान में होता है ऐसे भाई, बहुत लोग रखते हैं ऐसे।
ਨਾ। ਰਾਜਪੂਤ ਹੈ ਨਾ, ਰਾਜਪੂਤ ਹੈ ਨਾ, ਰਾਜਪੂਤ
नहीं नहीं, इधर तो इधर इधर तो मैं ਬਹੁਤ ਘੱਟ ਦੇਖੀ ਹੈ, ਰਾਜਸਥਾਨ ਚ ਬਹੁਤ ਦੇਖੀ ਹੈ।
ਰਾਜਸਥਾਨ ਚ ਬਹੁਤ ਹੁੰਦਾ ਹੈ। ਆਹ ਦਿਖਾ ਫੋਟੋ, ਹਾਲੇ ਤਾਂ ਸੈੱਟ ਨਹੀਂ ਕਰੀਆਂ।
ਦੇਖੋ ਮੁੱਛਾਂ ਕਰੋ ਚੈੱਕ। ਮੈਂ ਕਹਿੰਦਾ ਵੀ ਚਾਰ ਪੰਜ ਪੰਜ ਇੰਚ ਦੀ ਹੋਊਗੀ ਯਾਰ।
ਆਹ ਫੋਟੋ
ਹਾਂ, ਪੂਰੀ ਐਨ ਖੁੰਡੀ ਮੁੱਛ, ਜਿਵੇਂ ਮੈਂ ਕਹਿੰਦੀ ਮਰੋੜ ਮੁੱਛ ਮਰੋੜੀ ਹੋਈ ਆ, ਐਨ ਪੂਰੀ
ਹਾਂ
ਲਓ ਚਲੋ
ਮਰੋੜ ਕੇ ਰੱਖੀ ਹੋਈ। ਹਾਂ ਚਲਾ, ਇਹਦੇ ਹੀ ਵੱਢਣ ਆਏ ਆ।
ਹਾਂ ਚੱਲ ਚੱਲ।
हाँ
ਹਾਂ ਦਾਦੂ,
कर रहे थे। हाँ चलो पैसा जाएगा।
हमसे बात करियो।
और हमसे बात कर दी।
है।
ਅੱਗੇ ਆ ਖੇਤ।
ਹਾਂ ਹਾਂ
पानी है भाई पीने वाला? देना यार,
बेटा बाटल ले आजे फ्रिज की ठंडी
ले बहुत ही ठंडी भी ना लेना, बीमार मत कर देना।
और नॉर्मल ले आजे, वो लाल वाले उठा ला फ्रिज में।
नॉर्मल ले तो ही। ये कलाड़ी मिल जाती है जहाँ कहीं? नहीं कलाड़ी, ये पे, पेड़े काटने वाली है तो नहीं जने ਮਿਲ ਜੂਗੀ ਉੱਥੇ ਮਿਲ ਜਣੀ ਫੋਰਮੈਨ ਜਿੱਥੇ ਖੜੇ ਆ, ਮਸ਼ੀਨਾਂ ਆਪਣੀ ਲੰਘ ਕੇ ਆਈਆਂ।
कोई जन है, कोई जन है, कोई जन है।
ਕਿਉਂ ਐਸੇ ਆ ਨਾ ਯਾਰ, ਨਹੀਂ ਗੱਡੀ ਆ।
ये यहाँ से तो निकल जाएगी, एक और गई थी पहले।
ਹਾਂ ਸਕੜ ਆ ਗਏ। ਠੀਕ ਆ ਠੀਕ ਆ। ਆ ਗਿਆ ਐਚਰ ਐਚਰ ਚਾਰ ਸੌ ਪਚਾਸੀ। ਇਹ ਟਰੈਕਟਰਾਂ ਦੀ ਹੈ ਨਾ ਬੜੀ ਇਹਨਾਂ ਦੀ ਉਹ ਆ ਵੀ ਬਹੁਤ ਟਰੈਕਟਰ ਦੀ ਡਿਮਾਂਡ ਆ ਇਹਦੇ ਐਮਪੀ ਦੇ ਵਿੱਚ ਨਾ। ਇਹਨੂੰ
कौन सा मंगवाना
ਥੋੜਾ ਦੂਸਰਾ ਲਿਆ ਤੇ ਨਾਰਮਲ ਲਿਆ ਦੇ।
वो जग भर ला।
ਜੱਗ ਭਰ ਲਿਆ ਪੁੱਤ ਓਏ, ਠੰਡਾ ਦੇ ਤਾ। ਉਹ ਘਰ ਆ ਨਾ, ਉਹਦੇ ਲਾਈਟ ਚੱਲਦੀ ਆ, ਫਰਿੱਜ ਰੱਖੇਗੀਆਂ ਹੁਣ।
अरे आग लग गई थी कमरे में, लाइट फाल्ट हो में सब जल गया था, सब नया लेकर परसों हमने सब फ्रिज वगैरह चूल्हा चूल्हा
ਅੱਛਾ, ਉਹ ਬੂਸੇ ਵਾਲਾ ਗਾੜੀ ਆਪਣਾ ਬੂਸੇ ਵਾਲਾ ਵੀ ਆ ਰਹਾ ਇਧਰ ਹੀ।
बनाने वाले।
हाँ ਹੈ ਆਪਣੇ ਪਾਸ।
हाँ। बो- बोलवाओ।
ਹੋਰ
वो अपने बनवाले का एक भी निकलेगा बाकी में थोड़ा गीला है।
ਗਈਆਂ ਟਰਾਲੀਆਂ ਦੋ ਹੈਗੀਆਂ ਤਾਂ ਅੱਠ ਦਸ ਵਿੱਘੇ।
ये आगे का भी निकल।
ਲਾਤੀ ਰਾਣੀ ਆ ਕੇ ਆਹ ਖੇਤ ਦੇ ਵਿੱਚ। ਇੱਥੇ ਬਾਈ ਜਮੇ ਹੀ ਕਣਕ ਆ ਨਾ ਸੁੱਕੀ ਪਈ ਆ। ਹੋਰ ਮੈਂ ਨਾ ਇੱਥੇ ਤੂੜੀ ਵਧੀਆ ਬਣੂਗੀ ਨਾ, ਪੱਥਰ ਪੁੱਥਰ ਵੀ ਨਹੀਂ ਹੈਗਾ। ਮੈਂ ਕਹਿੰਦਾ ਲਾ ਦਈਏ ਲਿਆ ਕੇ ਇਹ ਚ, ਲਾਣ ਵੀ ਬਹੁਤ ਆ।
पत्थर नहीं है।
ਹੈਂ
वो पत्थर भी नहीं साफ है।
ਹਾਂ, ਸਾਫ ਖੇਤ ਆ, ਲਾਂਗ ਲੂੰਗ ਵੀ ਵਧੀਆ। ਬਾਕੀ ਤੁਹਾਨੂੰ ਸਫਾਈ ਦਿਖਾਉਂਦੇ ਆ ਨਾ ਬਾਈ, ਉਹੀ ਮਸ਼ੀਨ ਆ, ਕੋਈ ਸੈਟਿੰਗ ਨਹੀਂ ਛੇੜੀ ਹੈ ਨਾ। ਕਈ ਵੀਰੇ ਕਹਿੰਦੇ ਤੇ ਉਦੋਂ ਪਿਛਲੀ ਵੀਡੀਓ ਦੇ ਵਿੱਚ ਬਾਈ ਸਫਾਈ ਨਹੀਂ ਯਾਰ ਆਈ ਹੈ ਨਾ ਮਾਲ ਦੇ ਵਿੱਚ। ਬਾਈ ਮਸ਼ੀਨਾਂ ਦੇ ਵਿੱਚ ਨਹੀਂ ਇਹ ਨੁਕਸ ਪੈਂਦਾ, ਨੁਕਸ ਪੈਂਦਾ ਇਹ ਫਸਲ ਦੇ ਵਿੱਚ ਜਦੋਂ ਇਹ ਹਰੀ ਬਣਾ ਲੈਂਦੇ ਆ ਹਨਾ। ਅੱਜ ਤੁਹਾਨੂੰ ਦਿਖਾਉਂਦੇ ਆ ਹਨਾ ਵੀ ਉਹੀ ਬਾਸਕਟ ਆ, ਕੁਛ ਨਹੀਂ ਛੇੜਿਆ। ਐਵੇਂ ਆਪਾਂ ਕਹੀਏ ਨਾ ਵੀ ਬਾਸਕਟ ਛੇੜੀ ਆ ਜਾਂ ਆਪਾਂ ਆਹ ਦੇਖ ਲਓ ਤੁਸੀਂ, ਕਰੋ ਸਫਾਈ ਚੈੱਕ, ਇੱਕ ਨੰਬਰ ਮਾਲ ਆ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਹਨਾ। ਵੀ ਆਪਾਂ ਥ੍ਰੈਸ਼ਰ ਬਾਸਕਟਾਂ ਨੂੰ ਪੱਟ ਕੇ ਬਹਿ ਜੰਨੇ ਯਾਰ ਵੀ ਬਾਸਕਟ ਸਾਡੀ ਆ ਹੈ ਹਨਾ, ਆਏ ਆ ਉਹ ਆ। ਠੀਕ ਆ ਭਈਆ, ਮਾਲ ਮਾਲ ਵਧੀਆ ਦੇ ਰਹੀ ਹੈ। ਹੈਂ, ਇੱਕ ਨੰਬਰ। ਹੁਣ ਨਹੀਂ ਆਪਾਂ ਕੀ ਕਰਦੇ ਆ ਨਾ ਵੀ ਯਾਰ ਬਾਸਕਟ ਸਾਡੀ ਖੁੱਲੀ ਆ ਜਾਂ ਸਾਡੀ ਤੰਗ ਆ, ਉਹਦੇ ਕਰਕੇ ਹੋ ਜਾਂਦਾ ਆਪਾਂ ਨੂੰ ਵੀ ਬਾਸਕਟ ਚੇਂਜ ਕਰ ਲਓ, ਮੱਖੀ ਬਹੁਤ ਆਉਂਦੀ। ਕੁਛ ਨਹੀਂ ਬਾਈ ਆਇਆ, ਹਰਾ ਦਾਣਾ ਵੀ ਸਭ ਕੋ ਕੱਢ ਕੇ ਛੱਡਦੀ ਆ ਲੈ, ਹਜੇ ਵੀ ਇਹ 'ਚ ਹਰਾ ਦਾਣਾ, ਤੁਸੀਂ ਹਿਸਾਬ ਲਾ ਲਓ। ਐਵੇਂ ਆਪਾਂ ਹਨਾ ਥ੍ਰੈਸ਼ਰ ਬਾਸਕਟ ਪੱਟ ਕੇ ਬਹਿ ਜਾਂਦੇ ਆ ਵੀ ਯਾਰ ਸਹੀ ਨਹੀਂ ਹੈਗਾ ਕੰਮ, ਆਏ ਆ ਉਹ ਆ, ਫਿਰ ਫੋਨ ਆਪਾਂ ਇੱਕ ਦੂਜੇ ਨੂੰ ਖੜਕਾ ਲੈਂਦੇ ਆ ਬਾਈ ਹਨਾ। ਹਰੇਕ ਜਾਰੇ ਸੰਤੁਸ਼ਟੀ ਆਪਣੇ ਮਨ ਤੇ ਰੱਖਿਆ ਕਰੋ ਵੀ ਜਦੋਂ ਆਪਣਾ ਕੰਮ ਆ ਹਨਾ ਚੱਲਣਾ, ਕਣਕ ਮੰਨ ਲਓ ਆ ਗਈ ਸੁੱਕ ਗਈ, ਫੇਰ ਤਾਂ ਥ੍ਰੈਸ਼ਰ ਬਾਸਕਟ ਬਾਸਕਟ ਵੀ ਚਾਹੇ ਤੁਸੀਂ ਪੰਜਾਹ ਦਾਰਾਂ ਵਾਲੀ ਪਾ ਦਿਓ, ਮੱਕੀ ਵਾਲੀ ਚਲਾ ਦਿਓ, ਫੇਰ ਵੀ ਚੱਲੀ ਜਾਂਦੀ ਆ। ਕੋਈ ਐਡਾ ਰੋਲ ਨਹੀਂ ਰਹਿੰਦਾ ਹਨਾ ਵਿੱਚ। ਆਪਾਂ ਕਹਿ ਦਿੰਦੇ ਯਾਰ ਵੀ ਆਹ ਸਿਸਟਮ ਆਏ ਹੋ ਗਿਆ, ਬਾਸਕਟ ਚੇਂਜ ਕਰ ਲਓ, ਇੱਕ ਸੌ ਚਾਰ ਵਾਲੀ ਪਾ ਲਓ, ਇੱਕ ਸੌ ਛੇ ਵਾਲੀ ਪਾ ਲਓ, ਕੋਈ ਵੀ ਦਿੱਕਤ ਸਮੱਸਿਆ ਨਹੀਂ ਆਉਂਦੀ। ਆ ਦੇਖ ਲਓ ਟੌਪ ਦਾ ਮਾਲ ਆ, ਐਨ ਵਧੀਆ ਮਾਲ ਕੱਢਿਆ ਹਨਾ। ਮੈਂ ਕੰਬਾਈਨ ਵਾਲੇ ਵੀਰਾਂ ਨੂੰ ਹਨਾ ਕਹਿਣਾ ਚਾਹੁੰਦਾ ਵੀ ਯਾਰ ਆਪਾਂ ਨਰਮ ਫਸਲ ਵੱਢ ਕੇ ਬਾਈ ਨਰਮ ਵੱਢਾਂਗੇ ਤਾਂ ਉਹਦੇ ਵਿੱਚ ਤਾਂ ਮੱਖੀ ਫਿਰ ਆਊਗੀ ਆਊਗੀ ਹਨਾ। ਇਹ ਹੁਣ ਸੁੱਕੀ ਕਣਕ ਵੱਢਾਂਗੇ ਜਦ, ਸੁੱਕੀ ਦੇ ਵਿੱਚ ਬਾਈ ਕੁਝ ਨਹੀਂ ਆਉਂਦਾ, ਲੈ ਤੁਹਾਡੇ ਸਾਹਮਣੇ ਆ। ਬਾਕੀ ਸਫਾਈ ਕਰੋ ਚੈੱਕ ਹਨਾ। ਆਹ ਤਾਂ ਤੁਹਾਨੂੰ ਪਤਾ ਵੀ ਆ ਜਿਹੜੀ ਭਮੁੱਤੀ ਜੀ ਆਉਂਦੀ ਇਹਦੇ ਵਿੱਚ, ਇਹ ਆਪਣਾ ਜਵੀ ਨਹੀਂ ਹੁੰਦੀ ਜਿੱਕਣਾ ਇਹ ਇਹ ਪਤਾ ਨਹੀਂ ਕਾਹਤੇ ਇਹ ਨਹੀਂ ਮਸ਼ੀਨਾਂ 'ਚੋਂ ਆਉਣ ਤੇ ਨਹੀਂ ਹਟਦੀ, ਜਿਹੜੀ ਹੈ ਕਿਤੇ ਕਿਤੇ ਕਣਕ ਦੇ ਵਿੱਚ ਹੀ ਹੁੰਦੀ ਹੈ, ਜਿਵੇਂ ਆਪਣੇ ਨਾ ਹੁੰਦੀ ਹੈ ਚਰੀ ਜੀ ਹੁੰਦੀ ਆ ਜਾਂ ਗੁੱਲੀ ਡੰਡਾ ਹੁੰਦਾ, ਇੱਥੇ ਆ ਬੂਟੀ ਜੀ ਹੁੰਦੀ ਆ ਇਹ। ਕਰੋ ਜੀ ਤੋਰਾ ਚੈੱਕ ਰਾਣੀ ਦਾ। ਜਿਹੜੇ ਕਹਿੰਦੇ ਆ ਬਾਈ ਕਰਤਾਰ ਤਾਂ ਭੱਜਦੀ ਨਹੀਂ, ਇਹ ਝੋਨੇ ਜੀ ਬਾਈ ਆਹੀ ਸਪੀਡ ਹੁੰਦੀ ਇਹਦੀ। ਇਹ ਨਹੀਂ ਹੈਗਾ ਵੀ ਕਣਕ ਤੇ ਹੀ ਆ, ਝੋਨੇ ਤੇ ਵੀ ਇਦਾਂ ਹੀ ਚੱਲਦੀ ਆ ਰਾਣੀ ਸਾਡੀ ਇਹ। ਦਿਖਾਵਾਂਗੇ ਤੁਹਾਨੂੰ ਝੋਨੇ ਤੇ ਵੀ ਹੁਣ।
ਚੱਕ ਤੇ ਚਾਰ ਵਿੱਘਿਆਂ ਦਾ ਪਲਾਂਟ ਦਾ ਇਹ। ਇੱਧਰ ਨੂੰ ਹਜੇ ਬਾਈ ਨਰਮ ਆ ਨਾ, ਇਹਦੇ ਵਿੱਚ ਵੀ ਇਹਨਾਂ ਨੂੰ ਨਰਮ ਲੱਗਿਆ। ਕਿਉਂ ਐ ਵੀ ਨਰਮ ਦੇ ਵਿੱਚ ਇਹਨਾਂ ਦਾ ਰੇਟ ਘੱਟ ਮਿਲਦਾ ਨਾ। ਹਜੇ ਵੀ ਇਹਦੇ ਵਿੱਚ ਨਰਮ ਆ ਕਣਕ, ਹਜੇ ਮੰਨ ਲਓ ਆਈ ਨਹੀਂ ਹੈਗੀ। ਇਹ ਲੋ ਕਿੰਨੇ ਹਰੇ ਦਾਣੇ ਆ ਨਾ ਵਿੱਚ ਇਹਦੇ। ਇਹ ਆ ਦੇਖੋ, ਹਲੇ ਬਹੁਤ ਹਰਾ ਹਰਾ ਦਾਣਾ ਹੈ, ਉਹਦੇ ਕਰਕੇ ਇਹ ਵੀ ਠੰਡੇ ਹੋਣਾ ਨਾ।
अरे चल जाओ ना।
ਇਹਨੇ ਬਣਾਉਣਾ ਦਾ ਇੱਕ ਖੇਤ ਉੱਤੇ ਬਣਾਉਣਾ ਦਾ, ਕਹਿੰਦੇ ਵੀ ਨਹੀਂ ਸਰਦਾਰ ਜੀ ਰੁਕ ਜਾਓ ਦੋ ਦਿਨ। ਮਹਾਂ ਕੋਈ ਬਾਤ ਨਹੀਂ, ਆਪਣੇ ਕੋਲ ਕੋਈ ਜਲਦੀ ਨਹੀਂ ਹੈ ਨਾ, ਨੱਪਾ ਨੁਕਸਾਨ ਨਹੀਂ ਕਿਸੇ ਦਾ ਕਰਨਾ, ਵੀ ਫਾਇਦਾ ਹੀ ਕਰਨਾ ਹੈ। बढ़िया अनाज काटा हो उस्ताद, बढ़िया काट दिया अनाज है, एक नंबर।
बढ़िया, अच्छा है, एक नंबर।
अच्छा, इससे बढ़िया निकल जाता कहीं और गड्डी से हैं?
हाँ, नहीं निकलता।
निकलता नहीं। इससे बढ़िया देंगे, गाँव सूखने दो। इससे भी टॉप फर्स्ट क्लास भले ऐसे ही चक्की पे आटा पिसा लेना। बस और नहीं काटना। हेलो ਜੇ ਮੁਸ ਵਿੱਘਿਆਂ ਦਾ ਮਾਲ ਇਹਦੇ ਵਿੱਚ ਪਿਆ ਨਹੀਂ ਹੈਗਾ, ਬਿਪਤਾ ਖੜੀ ਹੋ ਗਈ ਇਹਨਾਂ ਨੂੰ ਹਨਾ। ਫੇਰ ਕਹਿੰਦੇ ਸਾਡਾ ਝਾੜ ਵੀਹ ਕੁਆਂਟਲ ਦਾ, ਵਿੱਘੇ ਚਾਰ ਆ, ਦੱਸੀ ਜਾਂਦੇ ਤਿੰਨ ਆ, ਕਹਿੰਦੇ ਸਾਡਾ ਝਾੜ ਵੀਹ ਕੁਆਂਟਲ ਦੇ ਉੱਤੇ ਆ ਗਿਆ। ਮੈਂ ਕਿਹਾ ਯਾਰ ਤੁਸੀਂ ਇੱਕ ਵਿੱਘੇ ਹੀ ਆ ਨਾ ਯਾਰ, ਇਹ ਘੱਟ ਦੱਸੀ ਜਾਂਦੇ ਹੋ, ਝਾੜ ਦਾ ਆਪੇ ਵਧਣਾ। ਇਹੀ ਕੰਮ ਆਪਣੇ ਹੋਇਆ ਹੈ ਨਾ ਵੀ ਜਿਹੜਾ ਕਿੱਲੇ ਦਾ ਮਸ਼ੀਨ ਵਾਲੇ ਨੂੰ ਦੱਸਣਾ ਪੌਣਾ ਕਿੱਲਾ, ਝਾੜ ਦਾ ਬਾਈ ਆਪੇ ਵੱਧਣਾ ਨਾ। ਉਹੀ ਝਾੜਾਂ ਨੇ ਜਿਹੜੇ ਇੱਕ ਰੌਲਾ ਪਾ ਦਿੰਦੇ ਆਪਾਂ, ਸਾਡੇ ਤਾਂ ਪੱਚੀ ਕੁਆਂਟਲ ਨਿਕਲੇ, ਸਾਡੇ ਤੀਹ ਨਿਕਲੇ, ਉਹਨਾਂ ਨੇ ਠੇਕਿਆਂ ਦਾ ਰੇਟ ਆ ਜਿਹੜਾ ਨਾ ਜ਼ਮੀਨ ਦਾ ਚੱਕਤਾ। ਉਹੀ ਕੰਮ ਇਹਨਾਂ ਦਾ ਹੋਣਾ। ਚਾਰ ਵਿੱਘੇ ਆ ਹੈਗੇ ਇਹ ਸਾਰੇ, ਛੇ ਵਿੱਘੇ ਆ, ਉਹ ਦੋ ਵਿੱਘੇ ਉੱਪਰ ਆ ਵੱਢੀ ਵੀ ਹੱਥ ਨਾਲ। ਕਹਿੰਦਾ ਤਿੰਨ ਵਿੱਘੇ ਆ। ਮੈਂ ਕਿਹਾ ਯਾਰ ਤਿੰਨ ਵਿੱਘੇ ਥੋੜੀ ਆ ਇਹ। ਜਾਂ ਮੋਬਾਈਲ ਕਾ ਨਾਪੇ, ਜੀਪੀਐਸ ਨੇ ਦੱਸਿਆ ਹਨਾ, ਤਾਂ ਚਾਰ ਦੱਸਿਆ ਵੀ ਚਾਰ ਵਿੱਘੇ ਆ। ਫੇਰ ਕਹਿੰਦਾ ਸਹੀ ਆ, ਚਾਰ ਹੀ ਆ। ਮੈਂ ਕਿਹਾ ਵੀ ਉਹ ਝਾੜ ਦਾ ਆਪੇ ਵਧਣਾ ਨਾ, ਫੇਰ ਤਾਂ ਭਾਵੇਂ ਤੀਹ ਦਾ ਝਾੜ ਕਰ ਲਾ, ਜੇ ਵਿੱਘਿਆਂ ਦਾ ਔ- ਔਸਤ ਕਢਾਉਣੀ ਆ। ਚਲੋ ਬਾਕੀ ਵਢਾਉਣਾ ਤਾਂ ਇਹਨਾਂ ਨੇ ਉਹ ਸਾਹਮਣੇ ਵਾਲਾ ਅੱਜ, ਉਹ ਇਹਨਾਂ ਨੇ ਰੋਕ ਲਿਆ, ਕਹਿੰਦੇ ਵੀ ਦੋ ਕੁ ਦਿਨ ਰੁਕ ਜਾਓ ਨਾ, ਨਮੀ ਹੈ ਜਿਹੜੀ ਇਹਦੇ ਵਿੱਚੋਂ ਖਤਮ ਹੋ ਗਈ, ਨਮੀ ਦੇ ਬਾਅਦ ਫਿਰ ਆਪਾਂ ਦੇਖਾਂਗੇ, ਆਵਾਂਗੇ। ਚਲੋ ਕਰਦੇ ਆਂ ਫਿਰ ਕਟਰ ਲੋਡ। ਹੁਣ ਮੇਨ ਰੋਡ ਦੇ ਉੱਤੇ ਬੈਠੇ ਆ ਹਨਾ, ਇੱਥੇ ਮਸ਼ੀਨ ਤਾਂ ਉੱਥੇ ਚੱਲਦੀ ਆ। ਉਹਦੇ ਬਾਅਦ ਐ ਨਹੀਂ ਸਮਝ ਲੱਗਦੀ ਯਾਰ, ਮਸ਼ੀਨਾਂ ਹਨਾ ਪੰਜਾਬ ਤੋਂ ਇੱਧਰ ਨੂੰ ਵੀ ਆਈ ਜਾਂਦੀਆਂ, ਉਹਦੇ ਨਾਲੋਂ ਦੁੱਗਣੀਆਂ ਪਿੱਛੇ ਨੂੰ ਮੁੜੀ ਜਾਂਦੀਆਂ। ਸਮਝ ਦੇ ਬਾਹਰ ਐਤਕੀ ਵੀ ਕਿੱਧਰ ਨੂੰ ਉੱਟਲੇ ਪਏ ਆ ਮਸ਼ੀਨਾਂ ਵਾਲੇ। ਇਹ ਪਤਾ ਨਹੀਂ ਪਿੱਛੇ ਨੂੰ ਹਜੇ ਕੰਮ ਇੱਧਰ ਨੂੰ ਕਿਤੇ ਤਾਂ ਚੱਲਿਆ ਨਹੀਂ, ਇੱਧਰ ਨੂੰ ਮਸ਼ੀਨਾਂ ਮੈਂ ਕਹਿੰਦਾ ਹੁਣ ਸਾਡੇ ਬੈਠੇ ਬੈਠੇ ਦੋ ਤਿੰਨ ਲੰਘ ਗਈਆਂ। ਪਤਾ ਨਹੀਂ ਯਾਰ ਕੀ ਸੈਟਮ ਐਤਕੀ ਨਾ ਇੰਨਾ ਹੋਇਆ। ਬਾਕੀ ਐਤਕੀ ਬਈ ਕਣਕ ਜਿਹੜੀ ਲੇਟ ਹੋਈ ਆ ਨਾ ਇਹਨਾਂ ਦੀ ਐਮਪੀ ਦੇ ਵਿੱਚ, ਉਹਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਅੱਗੇ ਪਾਣੀ ਹੈ ਨਹੀਂ ਤਾਂ ਪਾਣੀ ਕਿਸੇ ਕਣਕ ਨੂੰ ਦੋ ਲੱਗਦੇ ਤੇ ਕਿਸੇ ਨੂੰ ਇੱਕ ਲੱਗਦਾ ਤਾ, ਕਿਸੇ ਨੂੰ ਲੱਗਦਾ ਹੀ ਨਹੀਂ ਤਾਂ ਹਨਾ, ਵੀ ਉਹਦੇ ਕਰਕੇ ਕੰਮ ਆ ਜਿਹੜਾ ਫਰਵਰੀ ਦੇ ਵਿੱਚ ਸ਼ੁਰੂ ਹੋ ਜਾਂਦਾ ਹੁੰਦਾ ਤਾ। ਪਰ ਹੁਣ ਜਿਹੜਾ ਪਾਣੀ ਆ ਨਾ ਬਾਈ ਇੱਥੇ, ਤੁਸੀਂ ਹਿਸਾਬ ਲਾ ਲਓ ਦਸ ਬਾਰਾਂ ਫੁੱਟ ਤੇ ਪਾਣੀ ਆ ਗਿਆ ਲੈਵਲ। ਖੂਹਾਂ ਦੀ ਜਿਹੜੀ ਬਲਾਸਟਿੰਗ ਆ ਨਾ, ਬਲਾਸਟਿੰਗ ਕਰ ਦਿੰਦੇ ਆ ਬੰਬ ਜੇ ਲਾ ਕੇ, ਬਰੂਦ ਜੇ ਲਾ ਕੇ, ਤਾਂ ਬਲਾਸਟਿੰਗ ਹੁੰਦੀ ਯਾਰ, ਉਹਦੇ ਬਾਅਦ ਨਾ ਆਲੇ ਦੁਆਲੇ ਤੇ ਪਾਣੀ ਨਿਕਲਣ ਲੱਗ ਜਾਂਦਾ। ਬਾਕੀ ਤੁਹਾਨੂੰ ਦਿਖਾਊਂਗਾ ਅੱਜ ਮੈਂ ਬਲਾਸਟਿੰਗ ਵਾਲਾ ਵੀ ਜਿੱਥੇ ਨਾ ਪਾਣੀ ਨਿਕਲਿਆ। ਕਹਿਣਗੇ ਕਈ ਮੇਰੇ ਵੀਰ ਵੀ ਐਮਪੀ ਦੇ ਵਿੱਚ ਬਾਈ ਦਸ ਵੀਹ ਫੁੱਟ ਤੇ ਪਾਣੀ ਕਿੱਥੇ ਆ ਗਿਆ। ਅੱਜ ਤੁਹਾਨੂੰ ਵੀਰੇ ਦਿਖਾਊਂਗਾ ਨਾ, ਇਹੀ ਵੀਡੀਓ ਦੇ ਵਿੱਚ ਨਹੀਂ, ਨੈਕਸਟ ਵੀਡੀਓ ਦੇ ਵਿੱਚ ਦਿਖਾਊਂਗਾ ਵੀ ਐਮਪੀ ਦੇ ਵਿੱਚ ਜਿਹੜਾ ਇੰਨਾ ਪਾਣੀ ਹੋ ਗਿਆ, ਇਹਦਾ ਕੀ ਰੀਜਨ ਹੋ ਗਿਆ। ਇੱਕ ਬਾਈ ਨਹਿਰਾਂ ਬਹੁਤ ਕੱਢਤੀਆਂ ਹਨਾ, ਨਹਿਰਾਂ ਇੰਨੀਆਂ ਕੱਢਤੀਆਂ, ਨਹਿਰਾਂ ਡੈਮ ਇੰਨੇ ਬਣਾਤੇ ਗੌਰਮੈਂਟ ਨੇ ਵੀ ਤੁਸੀਂ ਗੱਲ ਛੱਡ ਦਿਓ, ਪਾਣੀ ਦੀ ਤਾਂ ਕੋਈ ਕਮੀ ਓ ਨਹੀਂ ਰਹੀ ਇੱਥੇ। ਨਹੀਂ ਅੱਗੇ ਕੀ ਹੁੰਦਾ ਨਾ, ਪੀਣੇ ਨੂੰ ਪਾਣੀ ਨਹੀਂ ਤਾਂ ਲੱਭਦਾ ਹੁੰਦਾ ਨਾ, ਹੈਲਪਰ ਵੀ ਜੇ ਰੱਖਦੇ ਤੇ ਨਾ ਕਿਸੇ ਨੂੰ ਤਾਂ ਅਗਲਾ ਕਹਿੰਦਾ ਲੈ ਯਾਰ ਬਾਈ ਇੱਥੇ ਪਾਣੀ ਪੂਣੀ ਤਾਂ ਹੈ ਨਹੀਂ, ਕੀ ਕਰਾਂਗੇ ਜਾ ਕੇ ਹਨਾ, ਵੀ ਬਹੁਤ ਔਖਾ ਹੁੰਦਾ ਵੀ ਕਿਲੋ ਕਿਲੋਮੀਟਰ ਪਤੇ ਪਾਣੀ ਭਰ ਕੇ ਲਿਆਉਣਾ ਪੈਂਦਾ ਪੀਣੇ ਵਾਲਾ। ਪਰ ਹੁਣ ਬਾਈ ਜਿੱਥੇ ਮਰਜ਼ੀ ਪੀਣ ਪਾਣੀ ਪੀ ਲਓ ਖੜ੍ਹ ਕੇ। ਹੁਣ ਤਾਂ ਨਾ ਵੀ ਢਾਬਿਆਂ ਦੇ ਉੱਤੇ ਵੀ ਨਾ ਔਲੂ ਬਣੇ ਹੋਏ ਆ। ਆਹ ਦੇਖੋ ਤਾਂ ਟੂਟੀਆਂ ਦੂਏ ਲੋਟੇ ਚੱਲਦੇ ਆ ਖੁੱਲੀਆਂ ਹੀ, ਕੋਈ ਪਾਣੀ ਦੀ ਕਮੀ ਨਹੀਂ। ਇਹ ਇੰਨੀ ਪਾਣੀ ਦੀ ਅੱਗੇ ਕਦਰ ਹੁੰਦੀ ਦੀ ਆ ਨਾ ਵੀ ਇਹ ਟੈਂਕੀ ਭਰਨ ਵਾਸਤੇ ਵੀ ਇਹਨਾਂ ਨੂੰ ਪਤਾ ਨਹੀਂ ਟੈਂਕਰ ਆਉਂਦੇ ਹੁੰਦੇ ਤੇ ਕਿਰਾਏ ਵਾਲੇ, ਉਹ ਕ ਦੋ ਤਿੰਨ ਸੌ ਰੁਪਈਏ ਦਾ ਨਾ ਪਾਣੀ ਪਾ ਕੇ ਜਾਂਦੇ ਹੁੰਦੇ ਆ ਟੈਂਕੀ 'ਚ। ਆਹ ਦੇਖ ਲਓ ਢਾਬੇ ਤੇ ਟੂਟੀਆਂ ਖੁੱਲ੍ਹੀਆਂ ਹੀ ਚੱਲਣ ਡਈਆਂ, ਕੋਈ ਇਹਨਾਂ ਨੂੰ ਹਨਾ ਉਹ ਨਹੀਂ। ਉਹਦੇ ਕਰਕੇ ਹੁਣ ਵੀ ਪਾਣੀ ਹੋਣ ਕਰਕੇ ਨਾ ਆਪਣਾ ਜਿਹੜਾ ਕਣਕ ਦਾ ਕੰਮ ਆ ਬਹੁਤ ਜ਼ਿਆਦਾ ਐਤਕੀ ਲੇਟ ਹੋ ਗਿਆ। ਉਹਦੇ ਕਰਕੇ ਵੀ ਸਿਸਟਮ ਸਾਰਾ ਹੀ ਖਰਾਬ ਹੋਇਆ, ਸਾਰੀਆਂ ਮਸ਼ੀਨਾਂ ਵਾਲਿਆਂ ਦੇ ਹੋਇਆ, ਆਪਣਾ ਨਹੀਂ ਇਕੱਲਾ, ਸਾਰਿਆਂ ਦਾ ਹੀ। ਜਿੰਨੇ ਵੀ ਉਰੇ ਸਾਡੇ ਲਾਗੇ ਤਾਗੇ ਮਸ਼ੀਨਾਂ ਖੜੀਆਂ ਨੇ, ਕੁਛ ਕੁ ਤਾਂ ਚੱਲ ਗਏ ਬਾਈ ਹਨਾ। ਅਗਲਾ ਕਹਿੰਦਾ ਯਾਰ ਕੀ ਕਰਾਂਗੇ ਉਰੇ ਖੜ੍ਹ ਕੇ, ਵਾਧੂ ਖਰਚਾ ਹੀ ਆ ਬੰਦਿਆਂ ਦਾ ਹਨਾ। ਬਾਕੀ ਅੱਜ ਦਸ਼ਮੇਸ਼ ਚੱਲਦੀ ਆ ਉੱਧਰ, ਮਨੀ ਯਾਰ ਦੂਏ ਗੱਗੂ ਨੇ ਆਪਣੇ ਨੇ ਦਸ਼ਮੇਸ਼ ਚਲਾਈ ਹੋਈ ਉੱਧਰ, ਉਹ ਵੜਦੀ ਆ। ਇੱਧਰ ਆਪਾਂ ਕਰਤਾਰ ਮਸ਼ੀਨ ਲਵੇ ਆਏ ਹੋਏ ਤੇ ਚਲੋ ਇੱਥੇ ਬੈਠੇ ਬੈਠੇ ਅਸੀਂ ਇੱਧਰ ਨੂੰ ਆ ਗਏ, ਮੈਂ ਕਿਹਾ ਚੱਲ ਇੱਧਰ ਨੂੰ ਦੇਖ ਕੇ ਆਉਂਦਾ ਏਰੀਆ ਘੁੰਮ ਫਿਰ ਕੇ। ਇੱਧਰ ਨੂੰ ਵੀ ਉਹੀ ਹਾਲ ਆ, ਸਾਰਾ ਕੰਮ ਇਕੱਠਾ ਹੀ ਚੱਲਣਾ ਐਤਕੀ, ਜਿੱਧਰ ਨੂੰ ਮਰਜ਼ੀ ਭੱਜਿਓ ਹਨਾ। ਵੀ ਉਰੇ ਸਾਤੇ ਜੈਨ ਆ, ਥੋੜ੍ਹਾ ਜਿਹਾ ਦੂਰੇ ਆ, ਮੰਨ ਲਓ ਅੱਧੇ ਘੰਟੇ ਦਾ ਰਸਤਾ ਹੈ, ਉੱਥੇ ਕੰਮ ਕਹਿੰਦੇ ਪੂਰਾ ਮੁੱਕ ਗਿਆ, ਉੱਧਰ ਨੂੰ ਲੱਗੀ ਆ ਰਿਪੋਰਟ। ਬਾਕੀ ਹੁਣ ਬਾਈ ਕੀ ਆ ਨਾ, ਅੱਡਾ ਪੱਟਣ ਤੋਂ ਤੁਹਾਨੂੰ ਪਤਾ ਵੀ ਕੰਮ ਖਰਾਬ ਹੀ ਹੁੰਦਾ, ਇੱਕ ਜਗ੍ਹਾ ਚੱਲਣ ਨਾਲ ਆਇਆ ਵੀ ਬੰਦੇ ਦੀ ਵੈਲਿਊ ਜਿਹੀ ਬਣੀ ਰਹਿੰਦੀ ਆ। ਹੁਣ ਆਪਾਂ ਸੋਆਬੀਨ ਤੇ ਚੱਲ ਕੇ ਗਏ ਤੇ ਆ ਨਾ, ਹੁਣ ਉਹੀ ਗਾਹਕ ਆ ਜਿਹੜੇ ਆਪਣੇ ਆ ਨਾ, ਦੇਖਦੇ ਆ ਵੀ ਯਾਰ ਪੱਕੀ ਮਸ਼ੀਨ ਆਉਂਦੀ ਹੈ, ਇਹ ਚੀਜ਼ ਦਾ ਬਹੁਤ ਫਰਕ ਪੈ ਜਾਂਦਾ, ਪੱਕੇ ਅੱਡੇ ਦਾ ਬਹੁਤ ਫਰਕ ਪੈ ਜਾਂਦਾ। ਬਾਕੀ ਗੱਗੂ ਬਾਈ ਆਪਣੀ ਮਸ਼ੀਨ ਲਾ ਕੇ ਚੱਲ ਗਿਆ ਤਾਂ ਹਨਾ, ਉਹਨਾਂ ਨੇ ਭੇਜਣੀ ਦੀ ਮਸ਼ੀਨ ਉਹਨਾਂ ਦੀ ਅੱਜ ਕਿਤੇ ਜ਼ਿਆਦਾ ਵਿੱਘੇ ਮਿਲ ਗਏ, ਉੱਥੇ ਦੋਏ ਭੇਜਤੀਆਂ ਉਹਨਾਂ ਨੇ। ਉਹ ਏਰੀਏ ਦੇ ਵਿੱਚ ਨਾ ਇੱਕ ਅੱਗ ਉੱਗ ਜਿਹੀ ਲੱਗ ਗਈ ਸੀ ਕਿਤੇ, ਉੱਥੇ ਥੋੜ੍ਹੇ ਜਿਹੇ ਕਾਹਲੇ ਪੈ ਗਏ ਬੰਦੇ, ਉੱਧਰ ਨੂੰ ਭੱਜ ਗਏ। ਚਲੋ ਬਾਕੀ ਜੋ ਕਰਮਾਂ 'ਚ ਆ ਬਾਈ ਹੈ ਨਾ, ਉਹ ਸਭ ਨੂੰ ਮਿਲ ਜਾਣਾ। ਇਹ ਤਾਂ ਹੈ ਨਹੀਂ ਵੀ ਇਕੱਲੇ ਅਸੀਂ ਜਾਂ ਹੋਰ ਕੋਈ ਕਹੇ ਮੈਂ ਵੱਢ ਲੂੰਗਾ ਨਾ, ਵੀ ਇਹ ਤਾਂ ਏਰੀਆ ਵੱਢਿਆ ਨਹੀਂ ਜਾਣਾ। ਜੇ ਪੰਜਾਬ ਦੀਆਂ ਮਸ਼ੀਨਾਂ ਵੀ ਬਾਈ ਬੰਦ ਹੋ ਜਾਣ ਨਾ ਆਉਣੀਆਂ, ਏਰੀਆ ਲੋਕਲ ਦੇ ਵੀ ਨਾ ਵੱਢਿਆ ਜਾਵੇ, ਇੰਨੀ ਇੰਨਾ ਏਰੀਆ ਕਣਕ ਦਾ ਹੈ ਨਾ ਐਮਪੀ ਯੂਪੀ ਦੇ ਵਿੱਚ ਜਿੰਨੀ ਮਸ਼ੀਨ ਵਧੀ ਜਾਂਦੀ ਹੈ। ਚਲੋ ਐਂ ਵੀ ਹਰੇਕ ਨੂੰ ਦੋ ਚਾਰ ਸੌ ਦੋ ਚਾਰ ਸੌ ਵਿੱਘੇ ਦਾ ਫਰਕ ਪੈਂਦਾ, ਇਹ ਨਹੀਂ ਹੈਗਾ ਵੀ ਜ਼ਿਆਦਾ ਮਸ਼ੀਨ ਆ ਗਈ ਵੀ ਏਰੀਆ ਹੀ ਨਹੀਂ ਮਿਲਣਾ ਹੈਗਾ, ਕੋਈ ਸੁੱਕਾ ਹੀ ਮੁੜਿਆ ਹੋਊਗਾ ਨਾ, ਇਹ ਨਹੀਂ ਆਏਂ ਆ ਵੀ ਚਲੋ ਜਿਹੜਾ ਅੱਗੇ ਸੱਤ ਸੌ ਵੱਢਦਾ ਉਹ ਛੇ ਸੌ ਵੱਢ ਲੂ, ਜਿਹੜਾ ਅੱਗੇ ਹਜ਼ਾਰ ਵੱਢਦਾ ਉਹ ਨੌ ਸੌ ਵੱਢ ਲੂ, ਇੰਨਾ ਕੁ ਫਰਕ ਕੋਈ ਜ਼ਰੂਰ ਪਊਗਾ। ਚਲੋ ਠੀਕ ਹੈ ਜੀ, ਬਾਕੀ ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।